Congress ਦੇ ਮੌਜੂਦਾ ਵਿਧਾਇਕ ਨੂੰ BJP ਦੇ ਸੀਨੀਅਰ ਲੀਡਰ ਤੇ ਗ੍ਰਹਿ ਮੰਤਰੀ ਦਾ ਆਇਆ ਫੋਨ। BJP ਵਿੱਚ ਜਾਣ ਦੀਆਂ ਕਰ ਲਈਆਂ ਉਸ ਵਿਧਾਇਕ ਨੇ ਤਿਆਰੀਆਂ। Congress ਦੇ ਵਿੱਚ ਲੱਗ ਸਕਦਾ ਇੱਕ ਹੋਰ ਵੱਡਾ ਝਟਕਾ। Congress ਦਾ ਮੌਜੂਦਾ ਵਿਧਾਇਕ ਹੋ ਸਕਦਾ ਹੈ BJP 'ਚ ਸ਼ਾਮਲ, ਜਿਸ ਨੂੰ ਲੈ ਕੇ ਵੱਡੀ ਖਬਰ ਆਈ ਹੈ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। BJP Punjab ਦੇ ਕਾਂਗਰਸੀਆਂ ਨੂੰ ਫੋਨ ਕਰ ਰਹੀ ਹੈ। BJP ਦੀ ਕੇਂਦਰ ਦੀ ਲੀਡਰਸ਼ਿਪ ਪੰਜਾਬ ਦੇ ਵਿੱਚ ਕਾਂਗਰਸੀਆਂ ਦੇ ਵੱਡੇ ਲੀਡਰਾਂ ਨਾਲ ਸੰਪਰਕ ਸਾਧ ਰਹੀ ਹੈ, ਅਕਾਲੀ ਦਲ ਦੇ ਵੱਡੇ ਲੀਡਰਾਂ ਨਾਲ ਸੰਪਰਕ ਬਣਾ ਰਹੀ ਹੈ। ਸੋ ਅੱਜ Congress ਦੇ ਮੌਜੂਦਾ ਵਿਧਾਇਕ ਨੂੰ ਅਮਿਤ ਸ਼ਾਹ ਦਾ ਫੋਨ ਆ ਗਿਆ ਹੈ। ਅਮਿਤ ਸ਼ਾਹ ਨੇ ਉਸ ਵਿਧਾਇਕ ਨੂੰ ਫੋਨ ਕਰਕੇ ਕੀ ਕਿਹਾ ਹੈ, ਫੋਨ ਕਰਕੇ ਉਹਨਾਂ ਨੇ ਉਸ ਨਾਲ ਕਿਹੜੀ ਗੱਲਬਾਤ ਕੀਤੀ ਹੈ, ਜੋ ਕਿ ਉਸ ਵਿਧਾਇਕ ਨੇ ਅੱਜ ਸਾਰੀ ਜ਼ਬਾਨੀ ਦੱਸੀ ਹੈ ਗੱਲ। ਖੁਦ ਉਸਨੇ ਆਪਣੇ ਜਿਹੜਾ ਕਿ ਬਿਆਨ ਕੀਤਾ ਹੈ ਕਿ BJP ਦੇ ਕੇਂਦਰ ਦੀ ਲੀਡਰਸ਼ਿਪ ਦੇ ਵੱਲੋਂ Congress ਦੇ ਮੌਜੂਦਾ ਵਿਧਾਇਕਾਂ ਨੂੰ ਫੋਨ ਕੀਤੇ ਜਾ ਰਹੇ ਨੇ, ਸੀਨੀਅਰ ਲੀਡਰਾਂ ਨੂੰ ਫੋਨ ਕੀਤੇ ਜਾ ਰਹੇ ਨੇ ਕਿ ਤੁਸੀਂ Congress ਨੂੰ ਛੱਡ ਕੇ BJP ਸ਼ਾਮਲ ਔਰ BJP ਵੱਲੋਂ ਤੁਹਾਨੂੰ ਵੱਡੇ ਅਹੁਦੇ ਦਿੱਤੇ ਜਾਣਗੇ, BJP ਵੱਲੋਂ ਤੁਹਾਨੂੰ ਪੰਜਾਬ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ। ਸੋ ਜਿਸ ਤਰ੍ਹਾਂ ਰਵਨੀਤ ਬਿੱਟੂ ਦੀ ਉਦਾਹਰਨ ਪੇਸ਼ ਕੀਤੀ ਜਾ ਰਹੀ ਕਿ ਰਵਨੀਤ ਬਿੱਟੂ ਅੱਜ ਭਾਵੇਂ ਚੋਣ ਹਾਰ ਗਏ, ਲੇਕਿਨ ਉਹਨਾਂ ਨੂੰ ਕੇਂਦਰ ਦੇ ਵਿੱਚ ਮਿਨਿਸਟਰੀ ਦੇ ਦਿੱਤੀ ਗਈ, ਪੰਜਾਬ ਦੇ ਵਿੱਚ ਉਹਨੂੰ ਵੱਡਾ ਅਹੁਦਾ ਦੇ ਦਿੱਤਾ ਗਿਆ। ਸੋ ਤੁਹਾਨੂੰ ਵੀ ਇਸੇ ਤਰ੍ਹਾਂ ਅਹੁਦਿਆਂ ਨਾਲ ਨਵਾਜਿਆ ਜਾਵੇਗਾ, ਤੁਸੀਂ Congress ਨੂੰ ਛੱਡ ਕੇ BJP ਸ਼ਾਮਲ ਹੋ ਜਾਓ। ਸੋ ਕਿਹੜਾ ਵਿਧਾਇਕ ਸੀ ਉਹ ਜਿਸ ਨੂੰ ਫੋਨ ਆਇਆ ਹੈ, ਜੋ ਇੱਕ ਬਹੁਤ ਹੀ ਵੱਡਾ ਖਿਡਾਰੀ, ਜੋ ਪੰਜਾਬ ਦੇ ਵਿੱਚ ਨੈਸ਼ਨਲ ਲੈਵਲ ਦਾ ਖਿਡਾਰੀ, ਦੋ ਵਾਰ ਦਾ ਵਿਧਾਇਕ ਔਰ ਇੱਕ ਵਾਰ ਦਾ ਮੰਤਰੀ ਹੈ ਸਰਦਾਰ ਪਰਗਟ ਸਿੰਘ। Congress ਦੇ ਸੀਨੀਅਰ ਲੀਡਰ ਪਰਗਟ ਸਿੰਘ ਨੂੰ ਜਿਹੜਾ ਕਿ ਫੋਨ ਕਰਕੇ ਅਮਿਤ ਸ਼ਾਹ ਨੇ BJP join ਕਰਨ ਦੀ ਗੱਲ ਕਹੀ ਹੈ। ਅਮਿਤ ਸ਼ਾਹ ਨੇ ਪਰਗਟ ਸਿੰਘ ਨੂੰ ਫੋਨ ਲਾਇਆ ਚਾਹੇ ਪਰਗਟ ਸਿੰਘ ਨਾਲ ਉਹਦੀ ਗੱਲਬਾਤ ਹੋਈ ਹੈ। ਪਰਗਟ ਸਿੰਘ ਨੇ ਅੱਜ ਖੁਦ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੂੰ BJP ਲਾਲਚ ਦੇ ਰਹੀ ਹੈ। ਸੋ BJP ਵੱਲੋਂ ਵੱਡੇ ਲੀਡਰਾਂ ਨੂੰ ਪੁੱਟਣਾ, ਅੱਜ ਪੰਜਾਬ ਦੇ ਵਿੱਚ 2027 ਦੀ ਸਰਕਾਰ ਬਣਾਉਣ ਲਈ BJP ਕਿਸ ਤਰ੍ਹਾਂ ਜਿਹੜੇ Congress ਦੇ ਔਰ ਅਕਾਲੀ ਦਲ ਦੇ ਲੀਡਰ ਨੇ ਉਹਨਾਂ ਨਾਲ ਗੱਲ ਸੰਪਰਕ ਸਾਧਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਇੱਕ ਵੱਡਾ ਖੁਲਾਸਾ ਕੀਤਾ ਪਰਗਟ ਸਿੰਘ ਨੇ ਕਿ ਅੱਜ ਅਸੀਂ Congress ਵਿੱਚ ਹਾਂ ਔਰ Congress ਵਿੱਚ ਹੀ ਰਹਾਂਗੇ ਔਰ Congress ਲਈ ਅਸੀਂ ਕੰਮ ਕਰਾਂਗੇ। ਸਾਨੂੰ ਕਿਸੇ ਲਾਲਚ ਦੀ ਲੋੜ ਨਹੀਂ, ਸਾਨੂੰ ਕਿਸੇ ਅਹੁਦੇ ਦੀ ਲੋੜ ਨਹੀਂ, ਅਸੀਂ Congress ਵਿੱਚ ਬਹੁਤ ਵਧੀਆ ਵੱਡੇ ਅਹੁਦਿਆਂ 'ਤੇ ਹਾਂ। ਸੋ ਪਰਗਟ ਸਿੰਘ ਨੂੰ BJP ਸ਼ਾਮਲ ਕਰਾਉਣ ਲਈ ਜੋ ਅਮਿਤ ਸ਼ਾਹ ਦੀ ਟੀਮ ਨੇ ਫੋਨ ਕੀਤਾ ਹੈ, ਪਰਗਟ ਸਿੰਘ ਨੇ ਅੱਜ ਖੁਦ ਖੁਲਾਸੇ ਕੀਤੇ ਨੇ।